ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਅਸੀਂ ਤੁਹਾਡੇ ਕੋਲੇ ਇਹ ਸੁਨੇਹਾ ਲੈ ਕੇ ਆਏ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਕਿ ਛੱਬੀ ਤਰੀਕ ਤੋਂ ਲਾ ਕੇ ਮਰਨ ਵਰਤ ਤੇ ਬੈਠੇ ਆ, ਜਿਨ੍ਹਾਂ ਨੂੰ ਕਿ ਅੱਜ ਪੱਚੀ ਤੋਂ ਛੱਬੀ ਦਿਨ ਹੋ ਗਏ। ਆਪਾਂ ਹੁਣੇ ਗੱਲਾਂ ਕਰਕੇ ਹਟੇ ਆ ਕਿ ਜੇ ਇੱਕ ਦਿਨ ਨਾ ਵੀ ਪ੍ਰਸ਼ਾਦਾ ਮਿਲੇ ਤਾਂ ਆਪਣਾ ਦੇਖੋ ਕੀ ਹਾਲ ਹੋ ਜਾਂਦਾ। ਉੱਥੇ ਡਾਕਟਰ ਬਥੇਰੇ ਆ, ਬਾਹਰੋਂ ਵੀ ਆਏ ਆ, ਸਵਾਈ ਮਾਨ ਦੀ ਟੀਮ ਦੇਖ ਦੇਖ ਰੇਖ ਵਾਸਤੇ ਬੈਠੀ ਆ, ਪਰ ਮਜਬੂਰੀ ਇਹ ਹੈ ਕਿ ਕੋਈ ਦਵਾਈ ਨਹੀਂ ਲੈਣੀ। ਉਹਨਾਂ ਨੂੰ ਦੇਖੋ ਕਿ ਕੈਂਸਰ ਦੀ ਸ਼ਿਕਾਇਤ ਸੀ, ਹੋਰ ਵੀ ਦਵਾਈਆਂ ਚੱਲਦੀਆਂ ਸੀ, ਪਰ ਜਿਸ ਦਿਨ ਤੋਂ ਵ- ਵਰਤ ਚਾਲੂ ਹੋ ਗਿਆ, ਕਿਉਂਕਿ ਜਦੋਂ ਪੁਲਿਸ ਨੇ ਚੱਕ ਲਿਆ ਛੱਬੀ ਤਰੀਕ ਨੂੰ, ਉਦੋਂ ਤੋਂ ਹੀ ਉਹਨਾਂ ਦਾ ਵਰਤ ਚਾਲੂ ਹੋ ਗਿਆ, ਹਜੇ ਤੀਕ ਜਾਰੀ ਹੈ। ਤੇ ਪਰ ਜਿਹੜੀ ਕਿ ਉਹਦੀ ਜਾਨ ਤਿਲ ਤਿਲ ਬਣ ਕੇ ਨਿਕਲ ਮਰ ਰਿਹਾ, ਤੜਪ ਤੜਪ ਕੇ ਮਰ ਰਿਹਾ, ਕਿਉਂਕਿ ਪ੍ਰਸ਼ਾਦੇ ਤੋਂ ਬਿਨਾਂ ਭਰਾਵੋ ਕੁਛ ਨਹੀਂ ਬਣਦਾ। ਆਪਾਂ ਕੋਈ ਵੀ ਬੰਦਾ ਪ੍ਰਸ਼ਾਦਾ ਇੱਕ ਨਾਲ ਦੂਜੇ ਦਿਨ ਤਾਂ ਖਾ ਹੀ ਲੈਂਦੇ ਆ। ਦੇਖੋ ਯਾਰ, ਛੱਬੀ ਦਿਨ ਹੋ ਗਏ, ਕਿਹਦੇ ਵਾਸਤੇ ਬੈਠਾ ਉਹ? ਸਾਡੀ ਜਵਾਨੀ ਤੇ ਕਿਸਾਨੀ ਨੂੰ ਬਚਾਉਣ ਦੀ ਖਾਤਰ ਬੈਠਾ। ਆਪਾਂ ਆਪਦੇ ਪਰਿਵਾਰ ਦੀ ਖਾਤਰ ਵੀ ਐਡਾ ਵੱਡਾ ਸਟੈਂਡ ਨਹੀਂ ਲੈ ਸਕਦੇ, ਜਿਹਨੇ ਆਪਣੇ ਦੇਸ਼ ਦੀ ਖਾਤਰ ਇੱਕ ਐਡਾ ਵੱਡਾ ਸਟੈਂਡ ਲਿਆ। ਜਥੇਬੰਦੀਆਂ ਦਾ ਆਪਾਂ ਗੱਲਾਂ ਕਰਦੇ, ਹੋਰ ਵੀ ਬਥੇਰੀਆਂ ਹੈ। ਪਰ ਕਿਸਾਨਾਂ ਦਾ ਲੀਡਰ ਹੈ, ਜਦੋਂ ਕਿ ਫੌਜ ਦੀ ਕਿਸੇ ਦੁਸ਼ਮਣ ਦੇ ਨਾਲ ਲੜਾਈ ਲੱਗ ਜਾਂਦੀ ਹੈ, ਜੇਕਰ ਫੌਜ ਤੋਂ ਜਿਹੜਾ ਕਿ ਉਹ ਨਾਕਾ ਨਹੀਂ ਟੁੱਟਦਾ ਨਾ, ਤੇ ਫਿਰ ਜਿਹੜਾ ਉਹਨਾਂ ਦਾ ਕਮਾਂਡਰ ਹੁੰਦਾ, ਆਪਦੀ ਜਾਨ ਆ ਜਿਹੜੀ ਉਹ ਨ- ਨਾਕੇ ਤੇ ਲਾਉਂਦਾ। ਉਹੀ ਗੱਲ ਕਿ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਾਲ ਹੋਈ, ਜਦੋਂ ਕਿ ਸਾਡੇ ਤੋਂ ਨਹੀਂ ਉਹ ਗੱਲ ਬਣੀ, ਪੂਰਾ ਇਕੱਠ ਨਹੀਂ ਹੋਇਆ, ਸਰਕਾਰ ਤੇ ਦਬਾਅ ਨਹੀਂ ਪਾਇਆ ਗਿਆ, ਤੇ ਫਿਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਆਪਦਾ ਸਟੈਂਡ ਲੈਣਾ ਪਿਆ, ਆਪਦੇ ਪਰਿਵਾਰ ਦੇ ਨਾਲੋਂ ਪਿਆਰ ਤੋੜਨਾ ਪਿਆ, ਜੋ ਜਾਇਦਾਦ ਜਾਂ ਕੁਝ ਵੀ ਸੀਗਾ ਪਹਿਲਾਂ ਉਹਨਾਂ ਦੇ ਨਾਂ ਕਰਵਾ ਕੇ ਤੇ ਆ ਕੇ ਆਪਣੇ ਹਵਾਲੇ ਹੋ ਕੇ ਬੈਠ ਗਿਆ ਕਿ ਜੇਕਰ ਮੇਰੀ ਮੌਤ ਵੀ ਹੋ ਜਾਂਦੀ ਹੈ ਤੇ ਪਰ ਮੈਨੂੰ ਇੱਥੋਂ ਮੋਰਚੇ ਦੇ ਵਿੱਚ ਓਨਾ ਚਿਰ ਲੈ ਕੇ ਨਾ ਜਾਇਓ ਜਿੰਨਾ ਚਿਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਜਾਣ। ਐਡੀ ਵੱਡੀ ਕੁਰਬਾਨੀ ਕੋਈ ਵੀ ਬੰਦਾ ਨਹੀਂ ਕਰ ਸਕਦਾਗਾ। ਤੇ ਪਰ ਜਿਹੜਾ ਉਹਨੇ ਸੋਚਿਆ ਸਾਡੇ ਵਾਸਤੇ, ਤੇ ਸਾਡਾ ਹੱਕ ਬਣਦਾ ਕਿ ਘਰ ਘਰ ਦਾ ਬੰਦਾ, ਕਿਸਾਨ, ਮਜ਼ਦੂਰ, ਦੁਕਾਨਦਾਰ ਸਾਰੇ, ਕਿ ਆਪਾਂ ਯਾਰ ਉੱਥੇ ਖਨੌਰੀ ਜ਼ਰੂਰ ਜਾਈਏ, ਜਿਹੜੀ ਕਿ ਦਵਾਈ ਆ ਸਾਡੀ ਆਹ ਪਿੰਡਾਂ ਦੇ ਵਿੱਚ ਬੈਠੀ ਆ। ਤੁਸੀਂ ਗਲੂਕੋਜ਼ ਆ, ਤੁਸੀਂ ਦਵਾਈ ਆ, ਤੁਸੀਂ ਟੀਕੇ ਹੋ। ਜੇਕਰ ਤੁਸੀਂ ਜਾ ਵੜਦੇ ਆ ਤਾਂ ਉਹਦੀ ਜਾਨ ਬਚ ਸਕਦੀ ਆ। ਤੇ ਇਸ ਦੇ ਵਿੱਚ ਆਪਾਂ ਸਾਰੇ ਜਣੇ ਜ਼ਰੂਰ ਹਿੱਸਾ ਪਾਈਏ, ਕਿਉਂਕਿ ਅਰੇ ਉਹ ਮੰਗਦਾ ਕੀ ਹੈ?
ਇੱਕ ਅਸੀਂ ਮੰਗਦੇ ਤਾਂ ਇਹ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਹੋਣਾ ਚਾਹੀਦਾ। ਸਾਨੂੰ ਹੁਣ ਕਹਿੰਦੇ ਤੁਹਾਡੇ ਝੋਨੇ ਦੇ ਐਮਐਸਪੀ ਹੈਗੀ ਆ, ਕਣਕ ਦੇ ਹੈਗੀ ਆ, ਮੰਨਦੇ ਹੈਗੀ ਆ, ਪਰ ਉਹ ਤੇ ਫਿਰ ਗਰੰਟੀ ਕਾਨੂੰਨ ਬਣਾਉਣ ਦੇ ਵਿੱਚ ਕੀ ਦਿੱਕਤ ਆ? ਜਿਹੜੀ ਚੀਜ਼ ਦਾ ਰੇਟ ਹੈ ਤੇ ਉਸ ਤੇ ਗਰੰਟੀ ਕਾਨੂੰਨ ਬਣਾਉਣ ਤੇ ਕੀ ਦਿੱਕਤ ਹੈ? ਉਸ ਤੇ ਭਰਾਵੋ ਇਹ ਦਿੱਕਤ ਹੈ ਕਿ ਜਿਹੜੇ ਸਾਡੇ ਐਤਕੀ ਕੱਟ ਲੱਗੇ ਆ, ਇਹ ਸੀਟਾਂ ਐਮਐਸਪੀ ਦੇ ਨਾ ਝੋਨਾ ਸਾਡਾ, ਇਹ ਤੇ ਕੱਟ ਕਿਉਂ ਲਾਏ ਗਏ? ਕਿਉਂਕਿ ਇਹ ਤੇ ਗਰੰਟੀ ਕਾਨੂੰਨ ਹੀ ਨਹੀਂ ਸੀਗਾ। ਜਦੋਂ ਗਰੰਟੀ ਕਾਨੂੰਨ ਨਹੀਂ, ਉਹ ਸਾਨੂੰ ਲੁੱਟੀ ਗਏ ਆ। ਸਾਡਾ ਕਿਸੇ ਦਾ ਪੰਜ ਕਿਲੋ, ਕਿਸੇ ਦਾ ਦਸ ਕਿਲੋ, ਕਿਸੇ ਦੀ ਇੱਕ ਸੌ ਪੰਜ ਰੁਪਏ ਕੁਆਂਟਲ ਮਗਰ ਕੱਟ ਲਏ। ਦੇਖੋ, ਅਸੀਂ ਕਿਸੇ ਦੁਕਾਨਦਾਰ ਕੋਲੇ ਜਾਂਦੇ ਤਾਂ ਸਾਨੂੰ ਦੋ ਦਾਣੇ ਵੀ ਵੱਧ ਨਹੀਂ ਦਿੰਦਾਗਾ। ਕਿਉਂ ਨਹੀਂ ਦਿੰਦਾ? ਕਿ ਉਹਨੂੰ ਆਪਦੀ ਫਸਲ ਦਾ ਪਿਆਰ ਹੈ, ਆਪਦੀ ਚੀਜ਼ ਦਾ ਪਿਆਰ ਹੈ ਤੇ ਆਪਦੇ ਉਹ ਕਮਾਈ ਕਰਦਾ। ਜਿਹੜੇ ਕਿ ਅਸੀਂ ਅਸੀਂ ਬਹੁਤ ਔਖੇ ਹੋ ਜਾਂਦੇ ਜਦੋਂ ਕਿ ਸਾਨੂੰ ਦਸ ਦਿਨ ਬਹਿਣਾ ਪੈ ਜਾਂਦਾ ਜਾਂ ਪੰਦਰਾਂ ਦਿਨ ਬਹਿਣਾ ਪੈਂਦਾ, ਬੰਦਾ ਮਜਬੂਰ ਹੋ ਜਾਂਦਾ। ਸਾਨੂੰ ਹੈ ਕਿ ਉਹਨਾਂ ਨੇ ਮਜਬੂਰ ਕੀਤਾ ਗਿਆ, ਵੀਹ ਵੀਹ ਦਿਨ ਬਹਾਇਆ, ਪੰਦਰਾਂ ਪੰਦਰਾਂ ਦਿਨ ਬਹਾਇਆ, ਕਿਉਂਕਿ ਅੱਕ ਕੇ ਬੰਦਾ ਇਹੀ ਆਖੂਗਾ ਕਿ ਚੱਲ ਯਾਰ ਮੇਰਾ ਕਾਰਡ ਦੇ ਵਗਾਰੇ ਜੇ ਵਿਕਦਾ ਵਾ। ਅਸੀਂ ਨੌ ਮਾਸ ਦਾ ਰਿਸ਼ਤਾ ਜ਼ਰੂਰ ਕਹਿ ਦਿੰਦੇ ਆ ਕਿ ਸਾਡਾ ਆੜ੍ਹਤੀਆਂ ਨਾਲ ਹੈਗਾ, ਪਰ ਆੜ੍ਹਤੀਆਂ ਨੇ ਸਾਰਿਆਂ ਨੇ ਨਹੀਂ ਭਰਾਵੋ ਇਹ ਗੱਲ ਨਿਭਾਈ। ਵਿੱਚ ਜਿਹੜੇ ਸਾਡੇ ਚੰਗੇ ਵੀ ਆੜ੍ਹਤੀਏ ਹੈਗੇ, ਕੋਈ ਇਹੋ ਜਿਹਾ ਮਾੜਾ ਨਹੀਂਗਾ, ਤੇ ਕੋਈ ਸ਼ੈਲਰ ਵਾਲਾ ਵੀ ਚੰਗਾ ਹੋ ਸਕਦਾ, ਕੋਈ ਪਰਮਾਤਮਾ ਨੇ ਮਿਹਰ ਕਰੀ ਹੋਵੇ ਉਸ ਤੇ ਤੇ ਪਰ ਐ ਕਿ ਲੁੱਟਿਆ ਤੇ ਕੁੱਟਿਆ ਬਹੁਤ ਜ਼ਿਆਦਾ, ਜਿੰਨਾ ਵੀ ਕਿਸਾਨ ਲੁੱਟਿਆ ਗਿਆ। ਯਾਰ ਸਾਡੀ ਐਡੀ ਬਦਕਿਸਮਤੀ, ਅਸੀਂ ਇੰਨੀਆਂ ਫਸਲਾਂ ਪਾਲਦੇ ਆ, ਸਬਜ਼ੀਆਂ ਉਗਾਉਂਦੇ ਆ, ਹੋਰ ਚੀਜ਼ਾਂ ਲੈਂਦੇ ਆ, ਤੇ ਯਾਰ ਸਾਡਾ ਕੋਈ ਰੇਟ ਹੀ ਹੈ ਨਹੀਂ। ਅਸੀਂ ਉੱਥੇ ਜਾ ਕੇ ਬੈਠ ਜਾਂਦੇ ਆ, ਜੇ ਅਸੀਂ ਬਾਸਮਤੀ ਲੈ ਕੇ ਜਾਂਦੇ ਹਾਂ ਜਾਂ ਕੋਈ ਹੋਰ ਫਸਲ ਲੈ ਕੇ ਜਾਂਦੇ ਆ, ਝਾਕੀ ਜਾਂਦੇ ਆ ਵੀ ਕੀ ਰੇਟ ਲੱਗੂਗੀ। ਮਗਰਲੀ ਵਾਰ ਵੇਖੇ ਵੀ ਚਾਰ ਚਾਰ ਹਜ਼ਾਰ ਦੇ ਲੱਗੀ ਹੈ ਕਿ ਪੈਂਤੀ ਬੱਤੀ ਸੌ ਆ, ਕਿਉਂਕਿ ਸਾਡਾ ਉਹ ਸਾਰੇ ਰਲ ਗਏ ਤੇ ਸਾਡਾ ਰੇਟ ਨਹੀਂ ਬਣਿਆ, ਇੱਕ ਸਾਡੇ ਝਾੜ ਨਹੀਂ ਮਾਰੇ ਗਏ। ਅਸੀਂ ਭਰਾਵੋ ਸਾਰੇ ਐ ਰਲ ਕੇ ਦਬਾਅ ਸਰਕਾਰਾਂ ਦੇ ਬਣਾਵਾਂਗੇ ਤਾਂ ਫੇਰ ਹੀ ਸਾਡਾ ਫਾਇਦਾ ਹੋ ਸਕਦਾ। ਤੇ ਤੁਹਾਡੇ ਕਿ ਦਰਵੇ ਦੇ ਵਿੱਚ ਇੱਕ ਪਾਸੇ ਮੁੱਖ ਮੰਤਰੀ ਬੋਲੀ ਜਾਂਦਾ ਸੀ ਤੇ ਦੂਜੇ ਪਾਸੇ ਕੱਟ ਲੱਗੀ ਜਾਂਦਾ ਸੀ। ਉੱਥੇ ਫਿਰ ਅਸੀਂ ਰੌਲਾ ਪਾਇਆ ਵੀ ਅੱਜ ਮੌਕਾ ਹੈ, ਜਦੋਂ ਕਿ ਸਾਡੀ ਫੌਜ ਦੀ ਥੋੜੀ ਗਿਣਤੀ ਘੱਟ ਸੀ, ਅਸੀਂ ਆਖਿਆ ਵੀ ਕੋਈ ਗੱਲ ਨਹੀਂ, ਦੂਜੂ ਕਰ ਲੈਂਦੇ ਆ। ਅਸੀਂ ਕੋਈ ਕੁਆਂਟਲ ਦੋ ਕੁਆਂਟਲ ਝੋਨੇ ਨੂੰ ਅੱਗ ਲਾਉਣ ਦੀ ਵਿਚਾਰ ਕਰ ਲਿਆ, ਕਿਉਂਕਿ ਰੋਸ ਵਿਖਾਵਾਂਗੇ ਸਾਡੀ ਸਰਕਾਰ ਨੂੰ ਕਿ ਆਹ ਦੇਖ ਵੀ ਤੇਰੇ ਹੁੰਦੇ ਤੂੰ ਸਾਡੇ ਕੋਲੇ ਆਇਆ ਬੈਠਾ ਤੇ ਆਹ ਵੇਖ ਲੈ ਵੀ ਕੀ ਹੋਈ ਜਾਂਦਾ। ਉੱਥੇ ਫਿਰ ਮਹਿਕਮੇ ਨੇ ਸਾਡੇ ਤੇ ਮੀਟਿੰਗਾਂ ਕਰਕੇ ਜਾਂ ਕਿਵੇਂ ਵੀ ਕਰਕੇ ਉੱਥੇ ਦਸ ਹਜ਼ਾਰ ਤੁਹਾਡੇ ਗੱਟੇ ਨੂੰ ਭਾਅ ਲਾਇਆ, ਬਿਨਾਂ ਝਾੜ ਤੋਂ, ਤੋਲ ਤੋਂ ਬਿਨਾਂ ਵਿਕਿਆ ਕਾਰਡ ਤੋਂ, ਕਿਉਂਕਿ ਦਬਾਅ ਬਣਿਆ ਉਹਨਾਂ ਦੇ। ਜੇਕਰ ਅਸੀਂ ਦਬਾਅ ਬਣਾ ਕੇ ਰੱਖਾਂਗੇ ਸਾਰੇ ਜਣੇ ਤੇ ਸਾਡੀਆਂ ਫਸਲਾਂ ਨੂੰ ਨਹੀਂ ਕੱਟ ਲੱਗ ਸਕਦੇ।
ਜਦੋਂ ਭਰਾਵੋ ਅਸੀਂ ਇਕੱਲੇ ਇਕੱਲੇ ਤੁਰੇ ਫਿਰਾਂਗੇ ਤੇ ਫਿਰ ਬਈ ਉਹਨਾਂ ਨੇ ਸਾਨੂੰ ਲੁੱਟਣਾ ਤੇ ਕੁੱਟਣਾ ਹੀ ਆ, ਹੋਰ ਕੀ ਕਰਨਗੇ। ਅਸੀਂ ਵੇਖੋ ਕਿ ਦਾਣਾ ਮੰਡੀਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਸੌ ਬੰਦਾ ਹੁੰਨੇ ਆ, ਤੇ ਪਰ ਜਦੋਂ ਇੱਕ ਦੇ ਇੱਕ ਕਾਟ ਲੱਗੀ ਜਾਂਦੀ ਆ ਤੇ ਦੂਜੇ ਅਸੀਂ ਪਾਸੇ ਬੈਠੇ ਝਾਕੀ ਜਾਂਦੇ ਆ ਵੀ ਚੱਲ ਯਾਰ ਫਲਾਣੇ ਨੇ ਤਾਂ ਤਿੰਨ ਕਿਲੋ ਕਾਟ ਤੇ ਚਲਾਤਾ। ਨਹੀਂ ਯਾਰ, ਉੱਥੇ ਜਾ ਕੇ ਅਸੀਂ ਸਾਡਾ ਫਰਜ਼ ਬਣਦਾ ਰੌਲਾ ਪਾਉਂਦਾ ਵੀ ਤੂੰ ਕਿਉਂ ਚਲਾਉਣਾ, ਆਪਾਂ ਸਹੀ ਰੇਟ ਦੇ ਵਿੱਚ ਆ ਕੇ ਅਸੀਂ ਕਿਹੜਾ ਕੋਈ ਚੋਰੀ ਦਾ ਲੈ ਕੇ ਆਏ ਆ। ਇਹ ਭਰਾਵੋ ਬਹੁਤ ਕੁਝ ਸਰਕਾਰਾਂ ਕਰਾ ਦਿੰਦੀਆਂ। ਮਗਰਲੀ ਵਾਰ ਦੀ ਮੈਂ ਤੁਹਾਨੂੰ ਗੱਲ ਦੱਸਾਂ, ਆਪਣੇ ਸਰਦਾਰਗੜ੍ਹ ਦਾ ਬੰਦਾ ਨਰਮਾ ਲੈ ਕੇ ਆਇਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਗਿਆ ਹੋਊਗਾ ਸ਼ਾਇਦ। ਪੰਤਾਲੀ ਸੌ ਨੂੰ ਨਰਮਾ ਲਿਆ ਤੇ ਪੰਜਾਹ ਕਿਲੋ ਕਾਟ ਕੱਟਦੇ ਸੀਗੇ ਉਦੋਂ ਟਰਾਲੀ ਦੀ। ਉਹਨੇ ਚੱਲ ਸਾਡੇ ਨਾਲ ਸੰਪਰਕ ਕਰਿਆ, ਆ ਗਿਆ, ਉਹ ਫੋਨ ਕਰ ਲਿਆ। ਮੈਂ ਕਿਹਾ ਵੀ ਜੇ ਤਾਂ ਤੈਨੂੰ ਕਾਹਲਾ ਭਰਾਵਾ ਫਿਰ ਤਾਂ ਵੇਚ ਦੀਂ ਕਾਟ ਤੇ, ਜੇਕਰ ਨਹੀਂ ਤਾਂ ਕੱਲ ਨੂੰ ਤੇਰਾ ਉਹੀ ਵਿਕ ਜੂਗਾ। ਅਸੀਂ ਆ ਕੇ ਆਉਣ ਸਾਰਾ ਦਾ ਦਬਾਅ ਬਣਾਇਆ, ਐਸਡੀਐਮ ਸਾਹਿਬ ਨੂੰ ਵੀ ਕਿਹਾ, ਤਹਿਸੀਲਦਾਰ ਨੂੰ ਕਿਹਾ ਪਹਿਲਾਂ। ਜਦੋਂ ਐਸਡੀਐਮ ਸਾਹਿਬ ਨੂੰ ਕਿਹਾ, ਐਸਡੀਐਮ ਨੇ ਸਾਨੂੰ ਬੜੀਆਂ ਮਿੱਠੀਆਂ ਗੋਲੀਆਂ ਦਿੱਤੀਆਂ ਤੇ ਮੈਂ ਕਿਹਾ ਵੀ ਤੂੰ ਸਾਡਾ ਨਰਮਾ ਨਹੀਂ ਤੁਲਾਉਂਦਾ ਗਾ, ਮੈਨੂੰ ਪਤਾ ਲੱਗ ਗਿਆ। ਕਹਿੰਦਾ ਨਹੀਂ ਪ੍ਰਧਾਨ ਜੀ, ਨਰਮਾ ਤੁਹਾਡਾ ਤੁਲ ਗਿਆ। ਮੈਂ ਕਿਹਾ ਨਹੀਂ ਜੀ, ਇਹ ਨਹੀਂ ਤੁਲਣਾ, ਸਾਨੂੰ ਪਤਾ। ਉਹ ਜਦੋਂ ਤੁਰ ਗਿਆ, ਅਸੀਂ ਮਗਰੋਂ ਮੀਡੀਆ ਵਾਲਿਆਂ ਨੂੰ ਸੱਦਿਆ, ਅਸੀਂ ਬਿਆਨ ਦਿੱਤਾ ਵੀ ਕੱਲ ਨੂੰ ਭਾਈ ਜਿੰਨੀ ਸਾਡੀਆਂ ਟਰਾਲੀਆਂ ਹੋਣਗੀਆਂ ਕਚਹਿਰੀ ਦੇ ਵਿੱਚ ਬੋਲੀ ਲੱਗੂਗੀ। ਜਦੋਂ ਕਿ ਦੂਜੇ ਦਿਨ ਅਸੀਂ ਕਚਹਿਰੀ ਦੇ ਵਿੱਚ ਟਰਾਲੀਆਂ ਵਾੜੀਆਂ ਤੇ ਉਹੀ ਨਰਮਾ ਪਚੱਤਰ ਸੌ ਨੂੰ ਵਿਕਿਆ। ਉਹ ਤੁਹਾਡੀ ਤਾਕਤ ਸੀਗੀ, ਕੋਈ ਕਾਰ ਨਹੀਂ ਲੱਗੀ, ਕੋਈ ਉਹਨਾਂ ਨੇ ਉੱਤੇ ਟਰਾਲੀ ਨਹੀਂ ਵੇਖੀ। ਕੋਈ ਪਚੱਤਰ ਸੌ, ਤਿਹੱਤਰ ਸੌ, ਪਚੱਤਰ ਸੌ ਨੂੰ ਜਿਹਦਾ ਰੌਲਾ ਸੀ ਉਹਦੀ ਪਚੱਤਰ ਸੌ ਨੂੰ ਲਾਈ ਸਭ ਤੋਂ ਪਹਿਲਾਂ। ਕਿਉਂਕਿ ਯਾਰ ਜੇ ਅਸੀਂ ਇਕੱਠੇ ਸੀਗੇ ਤੇ ਉਸ ਜ਼ਿਮੀਂਦਾਰ ਦਾ ਵੇਖੋ ਕਿੰਨਾ ਫਾਇਦਾ ਹੋਇਆ ਹੋਊਗਾ। ਕਿੱਥੇ ਉਹਦਾ ਕਾਟ ਕੱਟੀ ਜਾਂਦੀ, ਕਿੱਥੇ ਪੰਤਾਲੀ ਸੌ ਨੂੰ, ਕਿੱਥੇ ਪਚੱਤਰ ਸੌ ਨੂੰ। ਯਾਰ ਸਾਡੀ ਇੰਨੀ ਇੰਨੀ ਲੁੱਟ ਹੋਈ ਜਾਂਦੀ ਆ ਤੇ ਅਸੀਂ ਚੁੱਪ ਕਰਕੇ ਬੈਠੇ ਆ। ਸਾਡੀ ਹਜ਼ਾਰਾਂ ਰੁਪਈਆਂ ਦੀ ਲੁੱਟ ਹੁੰਦੀ ਆ। ਸਾਡੇ ਹੁਣ ਦੂਜੀਆਂ ਚੀਜ਼ਾਂ ਦੇਖ ਲਓ, ਅਸੀਂ ਕੋਈ ਖਲ ਦੀਆਂ ਬੋਰੀਆਂ ਲੈਂਦੇ ਆ ਜਾਂ ਕੋਈ ਖੰਡ ਲੈਂਦੇ ਆ, ਕੁਝ ਵੀ ਲੈਂਦੇ ਹੋ, ਕਦੇ ਤੋਲ ਕੇ ਅਸੀਂ ਚੀਜ਼ ਨਹੀਂ ਲੈਂਦੇ। ਤੁਸੀਂ ਖਲ ਦੀ ਬੋਰੀ ਤੋਲ ਕੇ ਦੇਖੋ, ਅਠੱਤੀ ਜਾਂ ਉਨਤਾਲੀ ਕਿਲੋ ਹੋਊਗੀ, ਭਾਅ ਤੁਹਾਨੂੰ ਚਾਲੀ ਕਿਲੋ ਦਾ ਲੱਗਣਾ। ਤੇ ਜਦੋਂ ਕਿ ਉੱਥੇ ਪੈਂਤੀ ਚਾਲੀ ਰੁਪਏ ਤੁਹਾਨੂੰ ਪਹਿਲਾਂ ਪੈ ਗਏ। ਅਸੀਂ ਜਦੋਂ ਇਹੋ ਜਿਹੀਆਂ ਚੀਜ਼ਾਂ ਸੋਚਣ ਲੱਗ ਜਾਂਗੇ ਫਿਰ ਸਾਡੇ ਤੇ ਬਹੁਤ ਵੱਡਾ ਫਰਕ ਪੈ ਜਾਣਾ, ਸਾਡੇ ਤੇ ਸਾਨੂੰ ਅਕਲ ਆ ਜਾਣੀ ਆ। ਹਜੇ ਤੀਕ ਸਾਨੂੰ ਅਕਲ ਨਹੀਂ ਆਈ, ਅਸੀਂ ਹਿਸਾਬ ਕਿਤਾਬ ਨਹੀਂ ਲਾਉਂਦੇ। ਜਿਹੜਾ ਕਿ ਸਾਡੇ ਘਰੇ ਜਿਹੜਾ ਲੋਹਾ ਖੜਾ ਉਹ ਅਸੀਂ ਸਿਰਫ ਖੇਤੀ ਵਾਸਤੇ ਲਿਆ ਤੇ ਉਸ ਤੇ ਵਿਆਜ ਵੀ ਪੈਂਦਾ। ਜਿੰਨੇ ਸੰਦ ਬਣਾਏ ਸੰਦਾਂ ਦੇ ਵਿਆਜ ਪੈਂਦੇ ਆ। ਤੇ ਪਰ ਜਦੋਂ ਅਸੀਂ ਝੋਨਾ ਵੇਚਦੇ ਨੇ, ਕਣਕ ਵੇਚਦੇ ਵੀ ਇੰਨੇ ਲੱਖ ਦੀ ਹੋ ਗਈ, ਤੇ ਪਰ ਮਗਰਲੇ ਪਾਸੇ ਨਹੀਂ ਅਸੀਂ ਵੇਖਦੇ ਵੀ ਸਾਨੂੰ ਵਿਆਜ ਕਿੰਨਾ ਪੈ ਗਿਆ ਉਹਦਾ।
ਪਤਾ ਨਹੀਂ ਅਸੀਂ ਨਗਦਾਂ ਦੇ ਬਣਾਏ ਆ, ਪਤਾ ਨਹੀਂ ਕਿਵੇਂ ਬਣਾਏ ਆ, ਅਕਸਰ ਵਿਆਜ ਤਾਂ ਉਹ ਚੀਜ਼ ਨੂੰ ਪਿਆ ਹੀ ਹੈ ਨਾ। ਜਦੋਂ ਅਸੀਂ ਇਹੋ ਜਿਹੀਆਂ ਚੀਜ਼ਾਂ ਸੋਚਣ ਲੱਗ ਜਾਂਗੇ ਤੇ ਫਿਰ ਅਸੀਂ ਕਾਮਯਾਬੀ ਵਾਲੇ ਪਾਸੇ ਤੁਰ ਪਾਂਗੇ। ਹੁਣ ਜਿਹੜਾ ਕੋਈ ਦੁਕਾਨਦਾਰ ਆ, ਉਹ ਹੱਥ ਨੂੰ ਲੇਖਾ ਜੋਖਾ ਲਾਉਂਦਾ ਵੀ ਮੇਰਾ ਪੰਜ ਹਜ਼ਾਰ ਦੀ ਸੇਲ ਹੋਈ ਆ, ਮੇਰੀ ਚਾਰ ਦੀ ਹੋਈ ਆ, ਮੇਰੀ ਕਿੰਨੀ ਚੀਜ਼ ਵਿਕ ਗਈ, ਕਿੰਨੀ ਰਹਿ ਗਈ ਤੇ ਕਿੰਨੀ ਮੈਨੂੰ ਬਚਤ ਹੋਈ ਆ। ਜੇਕਰ ਉਹਨੂੰ ਘਾਟਾ ਪੈਂਦਾ, ਉਹ ਪੰਜ ਦਿਨ ਦਸ ਦਿਨ ਦੁਕਾਨ ਨੂੰ ਖੋਲੂਗਾ, ਬਾਕੀ ਨਹੀਂ ਤਾਂ ਉਹ ਸ਼ਟਰ ਲਾ ਕੇ ਸਿੱਟ ਜੂਗਾ ਵੀ ਭਾਈ ਮੈਂ ਤਾਂ ਹੋਰ ਕੰਮ ਕਰੂੰਗਾ, ਇੱਥੇ ਘਾਟਾ ਪੈਂਦਾ। ਤੇ ਅਸੀਂ ਤਾਂ ਸ਼ਟਰ ਸਿੱਟਣ ਜੋਗਰੇ ਵੀ ਨਹੀਂ, ਸਾਡੇ ਕੋਲ ਕੋਈ ਹੱਲ ਹੀ ਹੈ ਨਹੀਂ। ਹੱਲ ਭਰਾਵੋ ਕੱਲੀ ਤੁਹਾਡੀ ਆਹ ਦਰੀ ਹੈ, ਇਹਦੇ ਵਿੱਚ ਬਹੁਤ ਵੱਡੀ ਤਾਕਤ ਹੈ। ਜੇਕਰ ਅਸੀਂ ਆਪਣੀ ਤਾਕਤ ਆਪਦੇ ਕੋਲੇ ਰੱਖਾਂਗੇ ਤਾਂ ਸਾਡੇ ਆਹ ਕੱਟ ਕੁੱਟਾ ਜਿਹੜੇ ਹਟ ਜਾਣਗੇ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਇਸੇ ਵਾਸਤੇ ਬੈਠਾ। ਇੱਕ ਯਾਰ ਆਦੀ ਜਾਨ ਲੇਖੇ ਲਾਉਣ ਲੱਗਾ ਕਿ ਇੱਕ ਮੈਨੂੰ ਗਾਰੰਟੀ ਕਾਨੂੰਨ ਦਿਓ, ਮੇਰੇ ਜਿਹੜੇ ਪੰਜਾਬੀ ਭਰਾ ਜਾਂ ਯੂਪੀ ਵਾਲੇ ਸਾਰੇ ਉਹ ਲੁੱਟੀ ਰਹੇ ਆ, ਤੇ ਸਾਡਾ ਗਾਰੰਟੀ ਕਾਨੂੰਨ ਬਣ ਜਾਏ, ਸਾਨੂੰ ਵੀ ਪਤਾ ਲੱਗੇ, ਸਾਡੇ ਬੱਚਿਆਂ ਨੂੰ ਪਤਾ ਲੱਗੇ ਕਿ ਐਸ ਰੇਟ ਮੇਰੀ ਚੀਜ਼ ਵਿਕਣੀ ਆ। ਹੁਣ ਸਾਨੂੰ ਰੇਟ ਦਾ ਹੀ ਨਹੀਂ ਪਤਾ, ਆਪਦੀਆਂ ਚੀਜ਼ਾਂ ਲੈ ਜਾਂਦੇ ਆ ਤੇ ਚਲੋ ਜਿਹੜੇ ਭਾਅ ਲੈਂਦਾ ਅਗਲਾ ਠੀਕ ਆ। ਸਾਨੂੰ ਭਰਾਵੋ ਇਹੋ ਜਿਹੀਆਂ ਗੱਲਾਂ ਸੋਚਣੀਆਂ ਪੈਣਗੀਆਂ। ਤੇ ਪਰ ਮੈਂ ਬੇਨਤੀ ਤੁਹਾਨੂੰ ਇਹੀ ਕਰਦਾ ਕਿ ਆਪਣੇ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਤੁਸੀਂ ਸਹਿਯੋਗ ਦੇ ਕੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਜਿੰਨਾ ਕਿ ਆਪਾਂ ਇਕੱਠ ਕਰ ਸਕਦੇ ਹਾਂ ਉਨਾ ਹੀ ਕਰੀਏ। ਉਹਨਾਂ ਦੀ ਜਿਹੜੀ ਕਿ ਜਾਨ ਬਹੁਤ ਕੀਮਤੀ ਹੈ ਤੇ ਪਰ ਬਚਾਉਣੀ ਸਾਡੇ ਹੱਥ ਆ, ਜੇ ਅਸੀਂ ਬਚਾ ਸਕਦੇ ਹਾਂ ਉੱਥੇ ਇਕੱਠ ਕਰਕੇ, ਕਿਉਂਕਿ ਇਹੋ ਜਿਹਾ ਲੀਡਰ ਮੁੜ ਕੇ ਸਾਨੂੰ ਨਹੀਂ ਮਿਲਣਾ। ਜੇਕਰ ਉਹੋ ਜਿਹਾ ਲੀਡਰ ਹੁੰਦਾ ਤੇ ਅੱਜ ਉਹਨੇ ਵਿਕ ਕੇ ਆਪਦੇ ਘਰੇ ਵੀ ਬਹਿ ਜਾਣਾ ਸੀਗਾ, ਨਹੀਂ ਉਹਨੂੰ ਮਰਨ ਦੀ ਕੀ ਲੋੜ ਸੀ। ਭਰਾਵੋ, ਇੰਨਾ ਸਾਨੂੰ ਸੋਚਣਾ ਪੈਣਾ ਕਿ ਸਾਡੀ ਕੁਰਬਾਨੀਆਂ ਬਹੁਤ ਵੱਡੀਆਂ ਹੈ, ਤਾਂ ਕਰਕੇ ਕੁਰਬਾਨੀ ਦੇਣ ਲੱਗਾ ਕਿ ਉਹ ਗੁਰੂ ਦਾ ਸਿੰਘ ਹੈ, ਤਾਂ ਕਰਕੇ ਪਿੱਛੇ ਨਹੀਂ ਹਟਦਾ ਕਿ ਜੇ ਹੋਰ ਕੋਈ ਹੁੰਦਾ ਤਾਂ ਉਹ ਹਟ ਜਾਂਦਾ। ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਸਾਡੇ ਨਾਵਾਂ ਨੂੰ ਸਿੰਘ ਲੱਗਦੇ ਆ ਤੇ ਅਸੀਂ ਜ਼ਰੂਰ ਪਹੁੰਚ ਗਏ ਯਾਰ ਉੱਥੇ, ਆਪਦੇ ਭਰਾ ਨੂੰ, ਆਪਦੇ ਵੀਰ ਨੂੰ, ਆਪਦੇ ਵੱਡੇ ਨੂੰ, ਅੰਕਲ ਨੂੰ ਤਾਂ ਯਾਰ ਜ਼ਰੂਰ ਬਚਾ ਕੇ ਲਿਆਓ, ਤੁਹਾਡੇ ਹੱਥ ਦੇ ਵਿੱਚ ਆ। ਕਿਹੜੀਆਂ ਕਿਹੜੀਆਂ ਕੁਰਬਾਨੀਆਂ ਪਹਿਲਾਂ ਵੀ ਸਾਡਿਆਂ ਨੇ ਵੱਡਿਆਂ ਨੇ ਕਰੀਆਂ ਤੇ ਪਰ ਯਾਰ ਆਹ ਤਾਂ ਸਾਡੇ ਸਾਹਮਣੇ ਹੋ ਰਹੀ ਹੈ ਨਾ। ਹੁਣ ਜਿਹੜੇ ਪਹਿਲਾਂ ਬੰਦ ਬੰਦ ਕੱਟੇ ਸੀ, ਉਦੋਂ ਇਹੋ ਹੀ ਸਰਕਾਰਾਂ ਇਹੀ ਜ਼ੁਲਮ ਕਰਦੀਆਂ ਹੁੰਦੀਆਂ ਸੀਗੀਆਂ, ਉਹ ਤਾਂ ਕੱਟੇ ਗਏ ਸੀ। ਅਸੀਂ ਉਹਨਾਂ ਨਾਲ ਤੁਲਨਾ ਤਾਂ ਨਹੀਂ ਕਰ ਸਕਦੇ, ਮਾਫੀ ਚਾਹੁੰਦੇ ਆ, ਪਰ ਇਹ ਸਰਕਾਰ ਉਸੇ ਲਾਈਨ ਤੇ ਚੱਲੀ ਹੋਈ ਆ। ਅੱਜ ਦੇਖੋ ਕਿ ਤਿਲ ਤਿਲ ਕਰਕੇ ਉਹਨਾਂ ਦੀ ਜਾਨ ਨਿਕਲ ਰਹੀ ਆ, ਕਿਉਂਕਿ ਜਦੋਂ ਖਾਣਾ ਨਹੀਂ ਕੁਛ, ਦਵਾਈ ਨਹੀਂ ਲੈਣੀ ਤੇ ਸਾਰੀ ਜਿਹੜੀ ਅੰਦਰਲਾ ਮਸਲਾ ਹੈ ਉਹ ਮਾਸ ਨੂੰ ਮਾਸ ਖਾਈ ਜਾਂਦਾ ਹੈ, ਤੇ ਉਹ ਦੇਖੋ ਵੀ ਕਿੰਨਾ ਚਿਰ ਚੱਲ ਸਕਦਾ।
ਇਸੇ ਕਰਕੇ ਸਾਰੇ ਪਿੰਡਾਂ ਦੇ ਵਿੱਚ ਬੇਨਤੀ ਕਰਕੇ ਆਏ ਆ ਤੇ ਬੜਾ ਲੋਕਾਂ ਨੇ ਉਤਸ਼ਾਹ ਕੀਤਾ, ਬੜਾ ਮਾਣ ਤਾਣ ਕਰਿਆ ਕਿ ਉਹ ਕਹਿੰਦੇ ਵੀ ਸਾਰੇ ਵੀ ਅਸੀਂ ਜ਼ਰੂਰ ਖਨੌਰੀ ਪਹੁੰਚਾਂਗੇ ਤੇ ਸਾਡੇ ਫਰਜ਼ ਬਣਦੇ ਆ। ਟਰੈਕਟਰ ਟਰਾਲੀਆਂ ਲੈ ਕੇ ਸਾਰੇ ਜਾਈ ਜਾਂਦੇ ਆ ਜੀ, ਜਿਵੇਂ ਕਰਾਈ ਵਾਲੇ ਤੋਂ ਜਾਣਗੇ, ਲੁੰਡੇ ਵਾਲਾ ਜਾਊਗਾ, ਹੋਰ ਕਾਫੀ ਪਿੰਡ ਨੇ, ਉਹ ਸਨਾਤ ਤੋਂ ਜਾਣਗੇ, ਜਿੰਨੇ ਵੀ ਕੋਈ ਜਾ ਸਕਦੇ। ਜਿਵੇਂ ਮੰਡੀਰ ਆ ਗਿਆ ਵੀ ਅਸੀਂ ਨਵੀਆਂ ਟਰਾਲੀਆਂ ਲੈ ਕੇ ਹੋਰ ਜਾਂਦੇ ਆ, ਸਾਡੀਆਂ ਪਹਿਲਾਂ ਵੀ ਖੜੀਆਂ, ਕਿਉਂਕਿ ਇੱਕ ਲਹਿਰ ਬਣ ਜਾਣੀ ਆ, ਸਰਕਾਰ ਦੇ ਦਬਾਅ ਬਣ ਜਾਣਾ ਕਿ ਲੋਕ ਫੇਰ ਚੱਲ ਪਏ ਆ ਤੇ ਸਰਕਾਰ ਨੂੰ ਉਹ ਚੀਜ਼ਾਂ ਮੰਨਣੀਆਂ ਪੈਣ। ਕਿਉਂਕਿ ਮੈਂ ਹੁਣ ਜ਼ਿਆਦਾ ਗੱਲਾਂ ਤਾਂ ਨਹੀਂ ਬੋਲ ਸਕਦਾ ਕਿ ਕੋਈ ਸਾਡੇ ਪ੍ਰਧਾਨ ਜੀ ਨੇ ਆ ਕੇ ਬੋਲਣਗੇ, ਤੇ ਮੈਂ ਇੱਥੇ ਹੀ ਸਮਾਪਤ ਕਰਦਾ ਜੀ। ਤੇ ਮੇਰੀ ਬੇਨਤੀ ਤੁਸੀਂ ਜ਼ਰੂਰ ਕੁਰਬਾਨ ਕਰਿਓ, ਜਿਹੜੀਆਂ ਕਿ ਤੁਹਾਨੂੰ ਬੇਨਤੀਆਂ ਕਰੀਆਂ ਕਿ ਆਪਾਂ ਖਨੌਰੀ ਜਾਣ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।